ਪਰ ਮੁਕਤਸਰ ਪ੍ਰਧਾਨ 11 ਵਜੇ ਸਟੇਜ ਤੇ ਚੜ੍ਹ ਗਿਆ ਸੀ, ਇੱਥੇ 12:45 ਵਜੇ ਆਇਆ। ਇਹ ਵਿਚਾਰੇ ਕੀ ਕਰਨ? ਇਹ 4 ਘੰਟੇ ਦੇ ਇੱਥੇ ਬੈਠੇ ਆ, ਫਿਰ ਕਹਿੰਦੇ ਹੋ ਜੀ ਬੜੀ ਠੰਡ 'ਚ ਤੁਸੀਂ ਆਏ, ਤੁਹਾਡਾ ਬੜਾ ਬੜਾ ਧੰਨਵਾਦ। ਖਿਆਲ ਹੀ ਰੱਖ ਲਓ, ਪਹਿਲਾਂ ਹੀ ਆ ਜਾਓ। ਸਾਡਾ ਕੋਈ ਬੰਦਾ ਜਗਰਾਵਾਂ 'ਚ ਉੱਠਣ ਨੂੰ ਤਿਆਰ ਨਹੀਂ। ਜਿਹੜੀ ਇਸ ਰੋਸ ਪ੍ਰਦਰਸ਼ਨ 'ਚ ਇਕੱਠ ਹੋਇਆ ਹੈ, ਸਾਡੇ ਲੀਡਰ ਸਾਹਿਬਾਨਾਂ ਦੇ, ਸਾਡੇ ਬਲਾਕ ਪ੍ਰਧਾਨਾਂ ਦੇ, ਸਰਪੰਚਾਂ ਦੇ, ਬਲਾਕ ਸੰਮਤੀਆਂ ਦੇ ਮੈਂਬਰ, ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ ਔਰ ਜਿਹੜੀ congress ਪਾਰਟੀ ਦੀ ਰੀੜ੍ਹ ਦੀ ਹੱਡੀ ਥੱਲੇ ਬੈਠੀ ਹੈ, ਇਹ ਆਪਣੇ ਆਪ ਆਏ ਨੇ, ਇਹ ਭੱਜਣ ਵਾਲੇ ਹੈ ਨਹੀਂ। ਪ੍ਰਧਾਨ ਸਾਹਿਬ, ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ। 1.5 ਸਾਲ ਤੋਂ ਆ ਸਾਰੇ ਸਾਹਮਣੇ ਬੈਠੇ ਆ, ਵਿੱਚੇ ਹੀ ਸਰਪੰਚ, ਇਸ ਸਰਕਾਰ ਦੀ ਤਸ਼ੱਦਦ ਦਾ ਸਾਹਮਣਾ ਕਰਦੇ ਆ ਰਹੇ। ਕਿਸੇ ਦੀਆਂ ਇਨਕੁਆਇਰੀਆਂ ਹੋ ਰਹੀਆਂ, ਕਿਸੇ ਤੇ ਪਰਚੇ ਹੋ ਰਹੇ। ਆਹ ਹਲੇ ਤਾਜ਼ੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐਮਐਲਏ ਹੈ, ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ, ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੈਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ। ਅਸੀਂ ਇਹੋ ਜਿਹੀ ਸਰਕਾਰ ਦੇ ਉਲਟ ਪਿਛਲੇ 4 ਮਹੀਨੇ ਤੋਂ, ਅੱਜ ਇਹ 1.5 ਮਹੀਨਾ ਪ੍ਰੋਕਿਉਰਮੈਂਟ ਵਾਲਾ ਛੱਡ ਦਈਏ, ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ congress ਪਾਰਟੀ ਦੇ ਕਾਰਕੁਨ ਹੁੰਮ ਹੁਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ। ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਇੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ ਹੋਏ ਆ, ਕਿਤੇ ਉੱਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ। ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜ਼ੋਰ ਨਾਲ ਉੱਥੇ ਉਠਾਇਓ ਜੇ। ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ, ਇੱਥੇ ਬਾਈ ਪ੍ਰਗਟ ਬੋਲ ਕੇ ਗਿਆ, ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਇੰਸ ਦੇ ਹੱਕ 'ਚ ਹੈ ਕਿ ਨਹੀਂ ਹੈ, ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ congress ਪਾਰਟੀ ਆਪ ਇੰਨੀ ਸਮਰੱਥ ਹੈ ਬਈ bjp ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ।
ਨਾ ਮੈਂ ਕਿਸੇ ਨੂੰ ਨੀਚਾ ਦਿਖਾਉਣਾ ਚਾਹੁੰਦਾ, ਕਿਉਂਕਿ ਲੀਡਰ ਦਾ ਕੰਮ ਨਹੀਂ ਕਿਸੇ ਨੂੰ ਨੀਚਾ ਦਿਖਾਉਣਾ। ਸਾਡੇ ਵਾਸਤੇ ਹਰ ਵਿਅਕਤੀ ਸਤਿਕਾਰਯੋਗ ਹੈ, ਚਾਹੇ ਉਹ ਰੇਹੜੀ ਲਾਉਣ ਵਾਲਾ ਹੈ, ਚਾਹੇ ਬੂਟ ਬਣਾਉਣ ਵਾਲਾ ਹੈ। ਪਰ ਅੱਜ ਦੁੱਖ ਇਸ ਗੱਲ ਦਾ, ਇਹ ਚਰਚਾ ਤੇ ਇਹ ਧਰਨੇ ਲਾਉਣੇ ਕਿਉਂ ਪਏ? ਮੈਂ ਇੱਕ ਸਾਲ, ਇੱਕ ਸਾਲ congress ਦਾ ਪ੍ਰਧਾਨ ਬਣ ਕੇ ਕੋਈ ਧਰਨਾ ਨਹੀਂ ਲਾਇਆ ਤੇ ਉੱਚੀ ਆਵਾਜ਼ 'ਚ ਨਹੀਂ ਬੋਲਿਆ। ਉਹਦਾ ਕਾਰਨ ਸੀਗਾ, ਮੈਂ ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ, ਮੁੱਲਾਂਪੁਰ ਸਾਹਿਬ, ਸਮਾਂ ਦੇਣਾ ਚਾਹੁੰਦਾ। ਅਸੀਂ ਪਹਿਲੇ ਦਿਨ ਕਿਸੇ ਨੂੰ ਸਵਾਲ ਨਹੀਂ ਕਰ ਸਕਦੇ, ਅਸੀਂ ਪਹਿਲੇ ਦਿਨ ਉਹਦੇ ਤੋਂ ਹਿਸਾਬ ਨਹੀਂ ਮੰਗ ਸਕਦੇ। 5 ਸਾਲਾਂ ਵਾਸਤੇ ਸਰਕਾਰ ਚੁਣੀ ਹੈ ਤੇ ਪਹਿਲਾ ਸਾਲ ਇੱਧਰ ਉੱਧਰ ਕਰਦਿਆਂ ਲੱਗ ਜਾਂਦਾ ਹੈ, ਲੇਕਿਨ ਤਕਰੀਬਨ ਦੂਜਾ ਸਾਲ ਖਤਮ ਹੋਣ ਵਾਸਤੇ ਆ ਗਿਆ। ਤੇ ਜਦੋਂ 1.75 ਸਾਲਾਂ ਬਾਅਦ ਮੈਂ ਸਲਾਹ ਕੀਤੀ ਆਸ਼ੂ ਜੀ ਹਰਾਂ ਨਾਲ, ਸਾਧੂ ਸਿੰਘ ਜੀ ਹਰਾਂ ਨਾਲ, ਪ੍ਰਗਟ ਸਿੰਘ ਜੀ ਹਰਾਂ ਨਾਲ ਕਿ ਹੁਣ ਸਮਾਂ ਆ ਗਿਆ, ਹੁਣ ਸਮਾਂ ਆ ਗਿਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰੀਏ। ਪੰਜਾਬ ਦੇ ਲੋਕ ਧਾਹਾਂ ਮਾਰ ਮਾਰ ਕੇ ਰੋ ਰਹੇ ਹੈ। ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਹੈ ਕਿ ਅਸੀਂ ਆਪਦਾ ਅੰਗੂਠਾ ਕਿਉਂ ਨਾ ਕੱਟ ਦਈਏ, ਜਿਹੜੇ ਅੰਗੂਠੇ ਦੇ ਨਾਲ ਅਸੀਂ ਝਾੜੂ ਦਾ ਬਟਨ ਨੱਪਿਆ ਸੀਗਾ। ਸਾਨੂੰ ਬੜੀਆਂ ਉਮੀਦਾਂ ਸੀ, ਸਾਨੂੰ ਬੜੀਆਂ, ਮੇਰੀਆਂ ਮਾਵਾਂ ਬੈਠੀਆਂ ਉਡੀਕਦੀਆਂ, ਉਹ ਬੇਬੇ ਦੇ ਨਾਲ ਮੈਂ ਬੈਠਾ, ਮੈਂ ਕਿਹਾ, "ਮਾਦੇ, ਤੈਨੂੰ ਕੋਈ ਸਮਝ ਆਉਂਦਾ ਹੈ?" ਤੇ ਬੇਬੇ ਕਹਿਣ ਲੱਗੀ, "ਮਾੜਾ ਮਾੜਾ ਪੁੱਤ ਮੈਨੂੰ ਸਮਝ ਆਉਂਦਾ ਹੈ।" ਮੈਂ ਕਿਹਾ, "ਕਾਰਡ?" ਕਹਿੰਦੀ, "ਹੈ ਨੀਗਾ।" ਇਹ ਆਈਆਂ, ਓਏ ਇਹਨਾਂ ਦੇ ਮਰਸਡੀਜ਼ ਕਾਰਾਂ ਨਹੀਂ ਖੜੀਆਂ। ਮਾਨ ਸਾਹਿਬ, ਆਮ ਦਰਮਿਆਨੇ ਘਰ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਆਪ ਕਹਿੰਦੇ ਹੋ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਤੇ ਮੈਨੂੰ ਪੰਜਾਬ ਦੇ ਲੋਕਾਂ ਦਾ ਦਰਦ ਪਤਾ ਹੈ। ਮੇਰੀ ਮਾਂ ਭੁੱਖੀ ਮਰਦੀ ਪਈ ਹੈ, ਇਹਨੂੰ ਜਾ ਕੇ ਪੁੱਛ ਕਿ 500 ਰੁਪਇਆ ਜੇ ਇਹਨੇ ਦਵਾਈ ਲੈ ਕੇ ਆਉਣੀ ਹੋਵੇ ਤੇ ਕਿਹੜੇ ਤਰਲਿਆਂ ਨਾਲ ਮਨਰੇਗਾ ਵਾਲੇ ਤੋਂ।